ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਬਹੁਤ ਹੀ ਜ਼ਿਆਦਾ ਵਧੀਆ ਜੀ। ਅੱਜ ਆਪਣੇ ਕੋਲ ਇੱਕ ਕਾਰ ਆਈ ਹੈ ਜੀ, ਫੋਰਡ ਇਕੋ ਸਪੋਰਟ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੁਝ ਇਹਦੇ ਅਜਿਹੇ ਫੀਚਰਾਂ ਦੀ ਜਾਣਕਾਰੀ ਦੇਵਾਂਗੇ ਜਿਨ੍ਹਾਂ ਦਾ ਕਿ ਪਤਾ ਬਹੁਤ ਥੋੜੇ ਜਾਣੇ ਨੂੰ ਹੈਗਾ। ਵੀਡੀਓ ਬਹੁਤ ਹੀ ਘੈਂਟ ਰਹਿਣ ਵਾਲੀ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਜਿਹੜਾ ਭਰਾ ਚੈਨਲ ਤੇ ਨਵਾਂ, ਉਹਨੂੰ ਬੇਨਤੀ ਕਿ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਜਿਸ ਕਿਸੇ ਭਰਾ ਨੂੰ ਹੋਰ ਕਾਰ ਦੀ ਡਿਟੇਲ ਚਾਹੀਦੀ ਹੋਈ ਤਾਂ ਨੀਚੇ ਸਾਡਾ ਨੰਬਰ ਸ਼ੋ ਹੋ ਰਹੇ ਨੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋਗੇ। ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ, ਸਭ ਤੋਂ ਪਹਿਲਾ ਫੀਚਰ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ ਉਹ ਹੈ ਇਹਦੇ ਮਿਊਜ਼ਿਕ ਸਿਸਟਮ ਨੂੰ ਫੋਨ ਨਾਲ ਕਨੈਕਟ ਕਰਨਾ ਬਲੂਟੁੱਥ ਦੇ ਜ਼ਰੀਏ। ਬਹੁਤ ਲੋਕ ਡਿਫਿਕਲਟੀ ਫੇਸ ਕਰਦੇ ਨੇ ਫੋਨ ਨੂੰ ਬਲੂਟੁੱਥ ਨਾਲ ਕਨੈਕਟ ਕਰਨ ਸਮੇਂ, ਤਾਂ ਆਜੋ ਤੁਹਾਨੂੰ ਦੱਸਦੇ ਕਿਵੇਂ ਹੋਊ ਉਹਦਾ ਫੋਨ ਕਨੈਕਟ ਬਲੂਟੁੱਥ ਨਾਲ। ਸਭ ਤੋਂ ਪਹਿਲਾਂ ਹੀ ਤੁਸੀਂ ਇਹਦਾ ਵੋਲਿਊਮ ਪਲੱਸ ਦਾ ਬਟਨ ਦੱਬਣਾ, ਉਸ ਤੋਂ ਬਾਅਦ ਚ ਮੈਨੂ ਉੱਪਰ ਕਲਿੱਕ ਕਰਕੇ ਜੀ ਫਿਰ ਇਹਦੇ BT on ਕਰਨੀ ਹੈਗੀ ਤੇ ਉਸ ਤੋਂ ਬਾਅਦ ਚੋਂ ਫਿਰ ਤੁਸੀਂ ਐਡ ਇਸ ਉੱਪਰ ਕਲਿੱਕ ਕਰਨਾ, ਫਿਰ ਤੁਸੀਂ ਕਰਨਾ ਓਕੇ ਔਰ ਆਪਸ਼ਨ ਫਾਈਂਡ ਫੋਰਡ BT ਇਸ ਉੱਪਰ ਕਲਿੱਕ ਕਰਨਾ ਗਾ, ਫਿਰ ਉਹ ਐਂਟਰ ਪੈਨ ਇਸ ਉੱਪਰ ਕਲਿੱਕ ਕਰਨਾ ਗਾ। ਤੇ ਜਦ ਆਪਾਂ ਇਸ ਉੱਪਰ ਕਲਿੱਕ ਕਰ ਦਿਆਂਗੇ ਤਦ ਆਪਣੇ ਫੋਨ ਦੇ ਵਿੱਚ ਜਿਹੜਾ ਇਹਦਾ ਨਾਮ ਹੈਗਾ ਇਹ ਮਿਊਜ਼ਿਕ ਸਿਸਟਮ ਦਾ ਉਹ ਸ਼ੋਅ ਹੋਣ ਲੱਗ ਜਾਊਗਾ। ਆਪਾਂ ਤੁਹਾਨੂੰ ਕਨੈਕਟ ਕਰਕੇ ਦਿਖਾਉਣੇ ਹੈਗੇ। ਲਓ ਜੀ, ਆਹ ਆ ਕੇ ਇਸਦਾ ਨਾਮ ਹੈਗਾ ਫੋਰਡ BT audio. ਜਦੋਂ ਆਪਾਂ ਇਸ ਉੱਪਰ ਕਲਿੱਕ ਕਰ ਦਿਆਂਗੇ ਤਾਂ ਜਿਹੜਾ ਉਹਦਾ ਪੈਨ ਹੈਗਾ, ਪੈਨ ਦੇ ਨਾਲ ਆਪਣਾ ਫੋਨ ਹੋ ਜਾਣਾ ਹੈ ਕਨੈਕਟ। ਲਓ ਜੀ, ਪੈਨ ਪੇਅਰ ਸਕਸੈਸ, ਆਪਣਾ ਫੋਨ ਕਨੈਕਟ ਹੋ ਚੁੱਕਿਆ ਜੀ ਇਸ ਦੇ ਨਾਲ। ਤੁਹਾਨੂੰ ਇੱਕ ਵਾਰੀ ਇਹਦੇ ਮਿਊਜ਼ਿਕ ਸਿਸਟਮ ਦੀ ਕੁਆਲਿਟੀ ਵੀ ਚੈੱਕ ਕਰਾਉਣਾ, ਬਹੁਤ ਹਾਈ ਕੁਆਲਿਟੀ ਦਾ ਮਿਊਜ਼ਿਕ ਸਿਸਟਮ ਇਹਦੇ ਵਿੱਚ। ਲਓ ਜੀ,
ਬੇਲ ਭੇਜਣਾ, ਬੇਲ ਭੇਜਣਾ। ਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ।
ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਫੀਚਰ ਹੈ ਜਿਹੜਾ ਆਪਾਂ ਅੱਜ ਤੁਹਾਨੂੰ ਦੱਸਾਂਗੇ ਉਹ ਹੈ ਜੀ ਇਹਦਾ ਚਾਸੀ ਨੰਬਰ। ਬਹੁਤ ਲੋਕਾਂ ਨੂੰ ਦਿੱਕਤ ਹੁੰਦੀ ਹੈ ਕਿ ਇਹਦਾ ਚਾਸੀ ਨੰਬਰ ਕਿੱਥੇ ਆ। ਜਿਹੜੇ ਜਿਵੇਂ ਬਹੁਤ ਸਾਰੀਆਂ ਗੱਡੀਆਂ ਨੇ ਉਹਨਾਂ ਦਾ ਚਾਸੀ ਨੰਬਰ ਇਹਦੇ ਬੋਨਟ ਦੇ ਵਿੱਚ ਹੁੰਦਾ, ਪਰ ਜਿਹੜਾ ਇਹ ਕਾਰ ਦਾ ਚਾਸੀ ਨੰਬਰ ਹੈਗਾ ਉਹ ਹੈਗਾ ਜੀ ਇਹਦੇ ਇਸ ਸਾਈਡ ਤੇ। ਇਹ ਲਓ ਜੀ, ਆ ਰਿਹਾ ਜੀ ਇਹਦਾ ਚਾਸੀ ਨੰਬਰ। ਫੋਰਡ ਵਾਲਿਆਂ ਨੇ ਬਹੁਤ ਹੀ ਅਨੋਖੇ ਥਾਂ 'ਤੇ ਚਾਸੀ ਨੰਬਰ ਦਿੱਤਾ ਇਸ ਕਾਰ ਦਾ। ਤੀਸਰਾ ਫੀਚਰ ਇਹਦਾ ਬਹੁਤ ਕਮਾਲ ਦਾ ਜੀ, ਜਦੋਂ ਆਪਾਂ ਇਸ ਕਾਰ ਨੂੰ ਅਨਲੌਕ ਕਰ ਦਿੰਨਾਂਗੇ ਉਸ ਤੋਂ ਬਾਅਦ 'ਚ ਦੇਖੋ ਇਹਦੇ ਉਰੇ ਆਪਸ਼ਨ ਆਉਂਦੀ ਹੈਗੀ ਇਹਨੂੰ ਲੌਕ ਕਰਨ ਦੀ। ਇਸ ਸਾਈਡ ਤੋਂ ਇਹਨੂੰ ਜਦੋਂ ਆਪਾਂ ਇਹਨੂੰ ਇੱਧਰ ਕਰਤਾ ਤੇ ਇੱਧਰ ਆਪਾਂ ਚਾਬੀ ਦੇ ਕੇ ਇਹਨੂੰ ਇਸ ਤਰ੍ਹਾਂ ਕਰਤਾ ਗੋਲ ਦੇ ਵਿੱਚ, ਤਾਂ ਤੁਸੀਂ ਦੇਖੋ ਇਹ ਟਾਕੀ ਲੌਕ ਹੋ ਚੁੱਕੀ ਹੈਗੀ। ਲਓ ਜੀ, ਚੈੱਕ ਕਰੋ, ਟਾਕੀ ਹੋ ਚੁੱਕੀ ਹੈ ਇਹ ਲੌਕ। ਜੇ ਆਪਾਂ ਤੁਹਾਨੂੰ ਬਾਕੀ ਟਾਕੀਆਂ ਦਿਖਾ ਦਈਏ ਤਾਂ ਇਹ ਟਾਕੀਆਂ ਅਨਲੌਕ ਨੇ ਜੀ। ਹੁਣ ਇਹ ਟਾਕੀ ਉਦੋਂ ਹੀ ਖੁੱਲੂਗੀ ਜਦੋਂ ਆਪਾਂ ਇਹਨੂੰ ਚਾਬੀ ਖੋਲ੍ਹਦੇ ਹਾਂ। ਤੇ ਲਓ ਜੀ, ਇੱਕ ਵਾਰ ਚੈੱਕ ਕਰੋ, ਜਦੋਂ ਆਪਾਂ ਇਹਨੂੰ ਅਨਲੌਕ ਕਰਤਾ ਤਦ ਇਹ ਟਾਕੀ ਓਪਨ ਹੋ ਗਈ ਜੀ। ਚੌਥਾ ਫੀਚਰ ਹੈ ਜੀ ਇਹਦਾ ਫਿਊਲ ਟੈਂਕ ਓਪਨ ਹੈ। ਬਹੁਤ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈਗੀ ਕਿ ਜਿਹੜਾ ਇਹਦਾ ਫਿਊਲ ਟੈਂਕੀ ਹੈਗੀ ਉਹ ਕਿੱਥੋਂ ਓਪਨ ਹੁੰਦੀ ਹੈ, ਕਿਉਂਕਿ ਬਾਕੀ ਕਾਰਾਂ ਦੇ ਤਾਂ ਬਟਨ ਲੱਗਿਆ ਹੁੰਦਾ ਗਾ, ਪਰ ਆਪਾਂ ਤੁਹਾਨੂੰ ਚੈੱਕ ਕਰਾ ਦਈਏ ਇਹਦੇ ਜਿਹੜਾ ਫਿਊਲ ਟੈਂਕ ਖੋਲ੍ਹਣ ਲਈ ਇਹਦੇ ਕੋਈ ਬਟਨ ਨਹੀਂ ਹੈਗਾ। ਤੁਹਾਨੂੰ ਚੈੱਕ ਕਰਾ ਦਈਏ। ਲਓ ਜੀ, ਇੱਕ ਵਾਰੀ ਚੈੱਕ ਕਰੋ, ਇਕੱਲਾ ਬੋਨਟ ਓਪਨ ਕਰਨ ਲਈ ਇਹਦੇ ਸਵਿਚ ਉਰੇ, ਹੋਰ ਫਿਊਲ ਟੈਂਕ ਓਪਨ ਕਰਨ ਲਈ ਇਹਦੇ ਉੱਪਰ ਕੋਈ ਉਹ ਨਹੀਂ ਹੈਗੀ। ਹੁਣ ਆਪਾਂ ਤੁਹਾਨੂੰ ਇਹਦਾ ਫਿਊਲ ਟੈਂਕ ਵੀ ਇਹਦਾ ਅਨਲੌਕ ਕਰਕੇ ਦਿਖਾਉਣੇ ਹੈਗੇ। ਲਓ ਜੀ, ਇਹਦਾ ਫਿਊਲ ਵਾਲਾ ਢੱਕਣ, ਜੇ ਆਪਾਂ ਇਹਨੂੰ ਹੁਣ ਖੋਲ੍ਹਣ ਦੀ ਕੋਸ਼ਿਸ਼ ਕਰੀਏ ਤਾਂ ਦੇਖੋ ਇਹ ਖੁੱਲ੍ਹਦਾ ਨਹੀਂ ਹੈਗਾ। ਹੁਣ ਆਪਾਂ ਤੁਹਾਨੂੰ ਇਹਨੂੰ ਖੋਲ੍ਹ ਕੇ ਦਿਖਾਉਣੇ ਹੈਗੇ। ਸਭ ਤੋਂ ਪਹਿਲਾਂ ਤੁਸੀਂ ਕਾਰ ਨੂੰ ਆਪਣੇ ਨੂੰ ਕਰ ਲੈਣਾ ਅਨਲੌਕ। ਇਸ ਤੋਂ ਬਾਅਦ ਤੁਸੀਂ ਸਿਰਫ ਇਹਦਾ ਇਹ ਦੱਬ ਦੇਣਾ ਗਾ ਤੇ ਲਓ ਜੀ, ਫਿਊਲ ਵਾਲਾ ਢੱਕਣ ਖੁੱਲ੍ਹ ਚੁੱਕਿਆ। ਰੁਕੋ, ਤੁਹਾਨੂੰ ਵੀ ਖੋਲ੍ਹ ਕੇ ਦਿਖਾ ਦਈਏ ਇੱਕ ਵਾਰੀ। ਲਓ ਜੀ, ਢੱਕਣ ਖੁੱਲ੍ਹ ਚੁੱਕਿਆ ਗਾ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਅਨਲੌਕ ਕਰਨਾ, ਪਹਿਲਾਂ ਤੁਸੀਂ ਢੱਕਣ ਲਾ ਦੇਣਾ, ਉਸ ਤੋਂ ਬਾਅਦ ਸਿਰਫ ਇਸ ਤੁਸੀਂ ਇਹ ਦੱਬ ਕੇ ਆਪਣੀ ਕਾਰ ਨੂੰ ਕਰ ਦੇਣਾ ਗਾ ਲੌਕ। ਜੇ ਤੁਸੀਂ ਕਾਰ ਲੌਕ ਕਰਤੀ, ਢੱਕਣ ਤੁਹਾਡਾ ਨਾਲ ਹੁੰਦੀ ਲੌਕ ਹੋ ਜਾਣਾ ਗਾ, ਉਸ ਤੋਂ ਬਾਅਦ ਖੁੱਲ੍ਹ ਨਹੀਂ ਸਕਦਾ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਦੀ ਜਿਹੜੀ ਡਿੱਗੀ ਆ ਉਹ ਕਿਵੇਂ ਓਪਨ ਕਰਨੀ ਹੈ, ਕਿਉਂਕਿ ਇਹਦੀ ਜਿਹੜੀ ਡਿੱਗੀ ਖੋਲ੍ਹਣੀ, ਇਹਦੇ ਵਿੱਚ ਕੋਈ ਵੀ ਖੋਲ੍ਹਣੀ, ਇੱਕ ਬਟਨ ਆਉਂਦਾ ਗਾ, ਤੁਸੀਂ ਇਹਨੂੰ ਪ੍ਰੈਸ ਕਰ ਦੇਣਾ। ਲਓ ਜੀ, ਡਿੱਗੀ ਚ ਕਾਰ ਦੀ ਖੁੱਲ੍ਹ ਚੁੱਕੀ ਹੈ। ਜਿਹੜਾ ਇਸ ਕਾਰ ਦੇ ਵਿੱਚ ਸਭ ਤੋਂ ਜ਼ਿਆਦਾ ਘੈਂਟ ਫੀਚਰ ਆ ਉਹ ਆ ਜੀ ਇਹਦਾ ਇਹ ਬਟਨ ਹੈ। ਇਹਨੂੰ ਤਾਂ ਆਪਾਂ ਕਰਦੇ ਹਾਂ ਇਸ ਤਰ੍ਹਾਂ ਵੀ ਨਹੀਂ ਆਫ ਹੋ ਰਿਹਾ, ਇਹ ਕਰਦੇ ਤਾਂ ਵੀ ਨਹੀਂ ਆਫ ਹੋਣਾ ਇਹਦਾ। ਇਹ ਆਪਾਂ ਨੂੰ ਆਪਾਂ ਕਹਿੰਦੇ ਵੀ ਇੱਕ ਸੈਂਸਰ ਸਿਸਟਮ ਇੱਕ ਤਰ੍ਹਾਂ ਦਾ ਕਾਰ ਦਾ। ਇਹ ਜਦੋਂ ਕੋਈ ਕਾਰ ਦੀ ਟਾਕੀ ਖੁੱਲ੍ਹ ਜਾਂਦੀ ਹੈ, ਇਹ ਉਦੋਂ ਤੱਕ ਚਾਲੂ ਰਹੂਗਾ, ਤੇ ਜਦ ਹੀ ਕਾਰ ਦੀਆਂ ਸਭ ਟਾਕੀਆਂ ਲੌਕ ਹੋ ਗਈਆਂ, ਕਾਰ ਲੌਕ ਹੋ ਗਈ, ਤਾਂ ਇਹ ਆਟੋਮੈਟਿਕ ਬੰਦ ਹੋ ਜਾਣਾ। ਐਗਜ਼ਾਮਪਲ ਲਈ ਆਪਾਂ ਆਪਣੀ ਟਾਕੀ ਖੋਲ੍ਹ ਲਈ ਤਾਂ ਆਉਣਾ ਇਹ। ਤੇ ਆਪਾਂ ਆਪਣੀ ਟਾਕੀ ਲਾ ਕੇ ਕਾਰ ਨੂੰ ਲੌਕ ਕਰਤਾ ਤੇ ਲਓ ਜੀ, ਇਹ ਆਟੋ ਬੰਦ ਹੋ ਗਿਆ ਹੈ ਹੁਣ ਇਹ। ਹਾਂਜੀ, ਹੁਣ ਆਪਾਂ ਦੱਸਦੇ ਹਾਂ ਤੁਸੀਂ ਇਹਦਾ ਟਾਈਮ ਕਿਵੇਂ ਸੈੱਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇਹਦਾ ਕਰਨਾ ਪਾਵਰ ਬਟਨ ਔਨ, ਫਿਰ ਕਰਨਾ ਸੈੱਟ ਦੇ ਉੱਪਰ, ਫਿਰ ਕਰਨਾ ਸੈਟਿੰਗਸ, ਓਕੇ, ਸੈੱਟ ਟਾਈਮ ਦੀ ਆਪਸ਼ਨ ਆ ਚੁੱਕੀ ਹੈ। ਇਸ ਤੋਂ ਬਾਅਦ ਤੁਸੀਂ ਅਪ ਕਰਨਾ ਔਰ ਓਕੇ। ਲਓ ਜੀ, ਟਾਈਮ ਹੋ ਚੁੱਕਿਆ ਹੈਗਾ। ਇਸ ਤਰ੍ਹਾਂ ਹੁਣ ਟਾਈਮ ਹੋ ਚੁੱਕਿਆ 4:30। ਉਰੋਂ ਆਪਾਂ ਇਹਦਾ ਟਾਈਮ ਘਟਾ ਵਧਾ ਸਕਦੇ ਹਾਂਗੇ 4। ਉਸ ਤੋਂ ਬਾਅਦ ਤੁਸੀਂ ਕਰ ਦੇਣਾ ਓਕੇ ਤੇ ਆਹ ਇਹਦਾ ਟਾਈਮ ਆ ਗਿਆ। ਫਿਰ ਤੁਸੀਂ ਇਸ ਤੋਂ ਬਾਅਦ ਕਰ ਦੇਣਾ ਓਕੇ ਜੀ। ਲਓ ਜੀ, 4:30 ਦਾ ਹੋ ਚੁੱਕਾ ਹੈ ਟਾਈਮ। ਇਸ ਤੋਂ ਇਲਾਵਾ ਆਪਾਂ ਇਹਦੇ ਮੇਨ ਫੀਚਰ ਦੀ ਗੱਲ ਕਰੀਏ ਤਾਂ ਉਹ ਹੈ ਜੀ ਇਹਦੀ ਬਿਲਡ ਕੁਆਲਿਟੀ। ਇਹ ਕਾਰ ਬਹੁਤ ਹੀ ਜ਼ਿਆਦਾ ਸੇਫ ਆ ਗਈ ਤੇ ਇਹ ਕਾਰ ਦਾ ਜਿਹੜਾ ਲੋਹਾ ਉਹ ਵੀ ਬਹੁਤ ਜ਼ਿਆਦਾ ਮਜ਼ਬੂਤ ਆਗਾ। ਸੇਫਟੀ ਪੱਖੋਂ ਇਸ ਕਾਰ ਨੂੰ ਮਿਲੇ ਹੋਏ ਨੇ ਜੀ 5 ਸਟਾਰ ਤੇ ਇਹ ਕਾਰ ਬਹੁਤ ਹੀ ਜ਼ਿਆਦਾ ਸੇਫ ਆ ਗਈ ਤੇ ਹੈ ਵੀ ਬਹੁਤ ਹੀ ਘੱਟ ਰੇਟ ਦੇ ਵਿੱਚ। ਇਸ ਤੋਂ ਅਗਲਾ ਫੀਚਰ ਆ ਗਿਆ ਜੀ ਇਹਦਾ ਲਾਈਟਸ ਦਾ, ਲਾਈਟ ਅਪ ਡਾਊਨ ਕਰਨ ਲਈ ਤਾਂ ਉਹ ਇਹਦਾ ਫੀਚਰ ਆ ਜੀ ਇਸ ਚੀਜ਼ ਦੇ ਉੱਪਰ। ਜਦ ਆਪਾਂ ਇਹਨੂੰ ਇਸ 'ਤੇ ਕਰਦੇ ਹਾਂ ਤਾਂ ਇਹਦੀ ਲਾਈਟ ਜਿਹੜੀ ਘੱਟ ਤੇ ਹੁੰਦੀ ਹੈਗੀ, ਜੇ ਆਪਾਂ ਇਹਨੂੰ ਉਸ 'ਤੇ ਕਰਦੇ ਹਾਂ ਤਾਂ ਇਹਦਾ ਚਾਨਣ ਜ਼ਿਆਦਾ ਹੁੰਦਾ ਗਾ। ਤੇ ਆਹ ਹੈਗਾ ਜੀ ਇਹਦੀ ਡਾਇਰੈਕਸ਼ਨ ਕਰਨੀ, ਜੇ ਆਪਾਂ ਇਹਨੂੰ ਕਰਦੇ ਤਾਂ ਨੀਚੇ ਹੁੰਦੀ ਹੈ, ਉਰੋਂ ਪਲੱਸ 'ਤੇ ਕਰਦੇ ਹਾਂ ਤਾਂ ਥੋੜ੍ਹੀ ਜਿਹੀ ਉੱਪਰ, ਜੇ 2 'ਤੇ ਕਰਦੇ ਹਾਂ ਤਾਂ ਵਿਚਕਾਰ, ਜੇ 3 'ਤੇ ਕਰਦੇ ਹਾਂ ਥੋੜ੍ਹੀ ਜਿਹੀ ਉੱਪਰ, 4 'ਤੇ ਤਾਂ ਉਸ ਤੋਂ ਉੱਪਰ ਜੀ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ। ਜੁੜੇ ਰਹੋ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਪਰ।